ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਘੜਕਾ, ਤਰਨਤਾਰਨ ਤਹਿਸੀਲ ਤਾਂ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ। ਘੜਕਾ, ਚੰਬਾ ਤੇ ਪਿੰਡ ਰੂੜੀ ਵਾਲਾ ਥੋੜੀ ਦੂਰੀ ਤੇ ਆ, ਤੇ ਚੋਹਲਾ ਸਾਹਿਬ ਇੱਕ ਬੰਨੇ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਬਿਲਕੁਲ ਲਾਗੇ ਵੱਡਾ ਪਿੰਡ ਆ ਚੋਹਲਾ ਸਾਹਿਬ, ਤੇ ਸਰਹਾਲੀ ਦੀ ਦੂਰੀ ਵੀ ਇੱਥੋਂ ਥੋੜੀ ਹੈਗੀ ਆ, ਠੀਕ ਹੈ ਜੀ। ਤੇ ਰਾਣੀ ਵਾਲਾ ਜਿਹੜਾ ਦੋਸਤੋ ਪਿੰਡ ਆ, ਇਹ ਵੀ ਥੋੜੀ ਦੂਰੀ ਤੇ ਨਾਲ ਹੈਗਾ, ਠੀਕ ਆ। ਤੇ ਖਾਸ ਤੁਸੀਂ ਵਿਜ਼ਿਟ ਆ ਘੜਕੇ ਪਿੰਡ ਕਰਨੀ ਆ, ਵੀਰ ਅੰਮ੍ਰਿਤਪਾਲ ਹੋਰਾਂ ਦੇ ਕੋਲੇ ਆਏ ਆ, ਅੰਮ੍ਰਿਤ ਬਾਈ ਦੇ ਕੋਲੇ ਆਏ ਆ, ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕਰੀਆਂ ਨੇ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਐਨੀਮਲ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਜਰਸੀ ਵੱਛੀ ਦਿਖਾਵਾਂਗੇ, ਠੀਕ ਹੈ ਜੀ, ਸੂਆ ਵੀਰ ਤੋਂ ਪੁੱਛਾਂਗੇ, ਤੇ ਇੱਕ ਐਚ ਐਫ ਬਿਲਕੁਲ ਦੰਦਾਂ ਦੇ ਵਿੱਚ ਵੱਛੀ ਆ, ਮੂੰਹੋਂ ਕਿੰਨੇ ਦੰਦ ਵੀ ਪ੍ਰੋਪਰ ਇਨਫੋਰਮੇਸ਼ਨ ਲਵਾਂਗੇ, ਤੇ ਇੱਕ ਤੁਹਾਨੂੰ ਤੀਜੇ ਨੰਬਰ ਤੇ ਜਿਹੜੀ ਇਹ ਲਾਲ ਬਿਲਕੁਲ ਗੁੜ ਵਰਗਾ ਰੰਗ ਹੋਵੇਗਾ ਤੇ ਕੱਚੀ ਵੱਛੀ ਆ, ਠੀਕ ਹੈ ਜੀ, ਵਹਿੜ ਕੱਚੀ ਆ। ਪੂਰੀ ਗੱਲਬਾਤ ਆਪਾਂ ਵੀਰ ਅਮਰਤ ਦੇ ਨਾਲ ਕਰ ਲੈਂਦੇ ਆ। ਤੇ ਅੱਜ ਦੋਸਤੋ ਨੌ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਅੱਠ ਵਜੇ ਮਾਰਨਿੰਗ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਅਮਰਤ ਦੇ ਨਾਲ। ਸਭ ਤੋਂ ਪਹਿਲਾਂ ਭਰਾ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ ਹਾਂਜੀ।
ਅਮਰਤ ਬਾਈ, ਪਸ਼ੂ ਤਿੰਨ ਵਿਕਾਊ ਆ?
ਹਾਂਜੀ ਵੀਰ ਜੀ, ਕੱਲ ਵੈੜਾਂ ਹੈਗੀਆਂ ਸੀ ਦੋ ਤਿੰਨ ਵੇਚ ਗਈਆਂ, ਉਹ ਵੀ ਗੱਭਣਾਂ ਸੀ।
ਅੱਛਾ, ਗੱਭਣਾਂ ਸੀਗੀਆਂ।
ਹਾਂਜੀ ਹਾਂਜੀ, ਤੇ ਇਹ ਵੈੜ ਪਲਟੇ 'ਚ ਹੀ ਪਾਈ ਆਪਾਂ ਕੱਲ, ਉਹ ਗੱਭਣ ਲੈ ਕੇ ਤਿਆਰ ਵੈੜ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਇੱਕ ਆ ਝੋਟੀ ਸੀ, ਇਹਦਾ ਵੇਰਵਾ ਪਾਇਆ ਸੀ ਵੀ ਥੋੜੀ ਜਿਹੀ ਟੈਂਪਰੇਚਰ ਹੋ ਗਿਆ ਸੀ।
ਹਾਂਜੀ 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 ਵੀਰ ਜੀ, ਇਹ ਝੋਟੀ ਤੇ ਬਹੁਤ ਵੱਡੀ ਸੀ।
ਹਾਂ, ਤੇ ਤਾਜ਼ੀ ਸੂਈ ਆ।
ਹਾਂ, ਦੁੱਧ ਵੀ ਹਾਂ ਹਾਂ ਸੋਲਾਂ ਸਤਾਰਾਂ ਕਿੱਲੋ ਆਰਾਮ ਨਾਲ ਚੋਣਾ ਸੀ ਝੋਟੀ ਨੂੰ ਦੁੱਧ ਕੱਦ ਗਿਆਰਾਂ ਬਾਰਾਂ ਕਿੱਲੋ ਹੈਗਾ ਵੀਰ ਜੀ।
ਤੇ ਯਾਰ ਕਿੰਨੇ ਕੁ ਬੌਲਾ ਕਿੰਨੇ ਚੱਲਣ ਡਿਆ ਸੀ? ਠੀਕ ਆ, ਹੁਣ ਚਲੋ ਟੈਂਪਰੇਚਰ ਹੋ ਗਿਆ ਥੋੜਾ ਜਿਹਾ।
ਹਾਂਜੀ ਹਾਂਜੀ, ਤੇ ਮਤਲਬ ਇਹ ਤਿਆਰ ਕਰਕੇ ਵੇਚਾਂਗੇ।
ਤੇ ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਅਮਰਤ ਭਾਈ ਆਜੋ, ਸਟਾਰਟ ਕਿਹੜੇ ਬੰਨੇ ਕਰੀਏ? ਇੱਧਰ ਜਰਸੀ ਤੋਂ ਕਰ ਲਈਏ।
ਹਾਂਜੀ ਵੀਰ ਜੀ।
ਆ ਜਰਸੀ ਵੱਛੀ ਦੋਸਤੋ ਤੁਹਾਨੂੰ ਦਿਖਾਉਣੇ ਆ, ਤੇ ਕਮਾਲਾਂ ਕਰੀ ਬੈਠੀ ਆ, ਤੇ ਸੋਹਣਾ ਰੂਪ ਰੇਖਾ, ਪੂਰਾ ਸਟਰਕਚਰ ਚੰਗਾ। ਬਾਕੀ ਆ ਫੇਸ ਕੁਆਲਿਟੀ ਵੇਖੋ ਜੀ, ਠੀਕ ਆ। ਆਹ ਮੂੰਹ ਮੱਥੇ ਤੋਂ ਬਿਲਕੁਲ ਛੋਟਾ ਜਿਹਾ ਕੰਨ ਆ, ਤੇ ਜਿਵੇਂ ਆਪਾਂ ਪੰਜਾਬ ਦੀ ਜਰਸੀ ਕਹਿ ਸਕਦੇ ਇਹਨੂੰ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਅਮਰਤ ਭਾਈ ਕਿੰਨੇ ਕੁ ਦਿਨ ਲੈ ਜੂ ਹਜੇ?
ਵੀਰ ਜੀ, ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਮਤਲਬ।
ਬਾਰਾਂ ਨੂੰ
ਹਾਂਜੀ, ਦੋ ਚਾਰ ਦਿਨ ਉੱਤੇ ਵੀ ਖੜ ਸਕਦੀ ਆ ਤੇ ਪਹਿਲੋਂ ਵੀ ਸੂ ਸਕਦੀ, ਕਿਉਂਕਿ ਤੁਹਾਨੂੰ ਪਤਾ ਉੱਪਰੇ ਥਾਂ ਦੇ ਡੰਗਰ ਕਰ ਜਾਂਦਾ ਹਨਾ, ਦਿਨ ਤੇ ਪੂਰੇ ਕਰੂਗੀ ਨਾ।
ਕਰ ਜਾਂਦਾ ਬਿਲਕੁਲ। ਤੇ ਦੁੱਧ ਅਮਰਤ ਭਾਈ ਕੀ ਤੇਰਾ ਕਹਿਣਾ ਵੀ ਕਿੱਥੋਂ ਕੁ ਤੱਕ ਪਾਉਣਾ ਚਾਹੀਦਾ ਇਹਨੂੰ?
ਵੀਰ ਜੀ ਦੁੱਧ ਲੇਵਾ ਹੀ ਵੇਖ ਲਓ ਤੁਸੀਂ ਆਪੇ, ਵੀਹ ਕਿੱਲੋ ਦੁੱਧ ਤੇ ਆਰਾਮ ਨਾਲ ਚੋਣਾ ਇਹਨਾਂ ਨੇ।
ਹਾਂ, ਬਾਕੀ ਆਹ ਥਣ ਚੱਡਾ ਭਰਾਵੋ, ਵੀ ਵੀਰਾਂ ਦਾ ਵੀ ਲੇਵਾ ਵੇਖ ਲਓ, ਵੀ ਤੁਹਾਡੇ ਭੈਣ ਭਰਾਵਾਂ ਵੀਰਾਂ ਤੇ ਛੱਡਤਾ, ਵੀ ਅੰਦਾਜ਼ਾ ਲਾ ਲਿਓ, ਠੀਕ ਆ। ਸਾਰੇ ਵੀਰ ਪਾਰਖੂ ਹੋ। ਤੇ ਥਣ ਥੁਣ ਤੁਹਾਨੂੰ ਵਿਖਾਉਣਾ ਦੋਸਤੋ, ਸਪੇਸ ਪੂਰੀ ਹੈ, ਗੈਪ ਗੂਬ ਕਮਾਲ ਦਾ। ਤੇ ਚੌਂ ਥਣਾਂ ਤੇ ਜਿਵੇਂ ਆਪਾਂ ਕਹਿੰਦੇ ਆ ਵੀ ਪੀੜ੍ਹੀ ਦੇ ਪਾਵੇਂ ਵਰਗੇ ਥਣ ਆ, ਵੀ ਉਹ ਵੰਡ ਦੇ ਵਿੱਚ ਥਣ ਲੱਗਾ, ਤੇ ਵਿਥਾਂ ਵੁਥਾਂ ਤੁਸੀਂ ਆਪ ਜਿਹੜੀਆਂ ਘਰੇ ਆਣ ਕੇ ਦੇਖ ਹੀ ਲੈਣੀਆਂ ਵੀ ਚੰਗੀ ਵਿੱਥ ਵੁੱਥ ਆ, ਠੀਕ ਆ। ਤੇ ਬੈਕ ਸਾਈਡ ਤੇ ਵੀ ਹਵਾਨੇ ਦੀ ਜਿਹੜੀ ਆਹ ਬਿਲਕੁਲ ਬਣਤਰ ਹੈਗੀ ਆ, ਕਰੋ ਚੈੱਕ, ਠੀਕ ਆ। ਤੇ ਖੋਲ ਕੇ ਵੀਰ ਅੰਮ੍ਰਿਤ ਦਿਖਾਓ ਜੀ। ਤੇ ਸੂਆ ਦੂਜਾ, ਦੂਜਾ ਸੂਆ ਸੂਣਾ, ਠੀਕ ਆ।
ਹਾਂਜੀ ਵੀਰ ਜੀ। ਯਾਰ ਪਾਇਆ ਨਹੀਂ ਹੌਲੀ ਕਰਕੇ।
ਆਹਾ ਲਓ ਵੀ, ਆਹ ਕਰੋ ਚੈੱਕ, ਚੰਗਾ ਖੁੱਲਾ ਹਵਾਨਾ, ਆਰਡਰ ਕੁਆਲਿਟੀ ਕਾਫੀ ਖੁੱਲੀ ਆ। ਦੁੱਧ ਜਿਹੜਾ ਦੋਸਤੋ ਚੰਗੀ ਉਮੀਦ ਕਰ ਸਕਦੇ ਆ। ਸੋ ਬਾਕੀ ਸੇਵਾ ਦਾ ਹੁੰਦਾ ਆਈਡੀਆ ਤੁਸੀਂ ਆਪਦੇ ਅਕੋਰਡਿੰਗ ਮੰਨ ਸਕਦੇ ਹੋ ਵੀ ਕਿੰਨਾ ਕੁ ਜਿਹੜਾ ਮਿਲਕ ਪਾਉਣਾ ਚਾਹੀਦਾ ਇਹਨੂੰ। ਆਹ ਦੇ ਆਹ ਦੇ ਠੀਕ ਹੈ। ਤੇ ਬਿਲਕੁਲ ਲਹੂ ਪਿੱਤ ਵਾਲੀ ਜਿਹੜੀ ਦੋਸਤੋ ਵੱਛੀ ਆ, ਠੀਕ ਆ। ਤੇ ਪਸੰਦ ਆਊਗੀ ਤੁਹਾਨੂੰ, ਬਾਕੀ ਪਸੰਦ ਆਈ ਚੀਜ਼ ਨੂੰ ਟਿੱਪ ਕੇ ਘਰੇ ਤਸੱਲੀ ਆਣ ਕੇ ਕਰ ਲਿਓ।
ਹਾਂਜੀ ਵੀਰ ਜੀ, ਐਡੀ ਮੋਟੀ ਧਾਰ ਉਂਗਲਾਂ ਵਾਂਗੂ।
ਤੇ ਤਿੱਪਣ ਪਾਈ ਅਮਰਤ ਚੰਗਾ ਵਧੀਆ ਸੀ। ਠੀਕ ਆ ਠੀਕ ਆ।
ਹਾਂਜੀ ਹਾਂਜੀ
ਤੇ ਇਹਦਾ ਫਿਰ ਲੈਣ ਦੇਣ ਭੈਣ ਭਰਾਵਾਂ ਨੂੰ ਕਿੱਥੋਂ ਤੱਕ ਦੇ ਦੇਣੀ, ਛੱਡ ਦੇਣੀ?
ਵੀਰ ਜੀ, ਮੁੱਲ ਤੇ ਬਣਾ ਇਹਦਾ ਸੱਤਰ ਵੀ ਕਰ ਲਈਏ ਤਾਂ ਵੀ ਚੱਲਦਾ, ਪਝੱਤਰ ਵੀ, ਪੈਂਹਠ ਹਜ਼ਾਰ ਦੀ ਦੇਵਾਂਗੇ।
ਹਾਂਜੀ, ਪੈਂਹਠ ਹਜ਼ਾਰ ਦੀ, ਪੈਂਹਠ ਦੇ ਵਿੱਚੋਂ ਹੋ ਜੂ ਮਾਨਤਾਨ।
ਹਾਂਜੀ, ਉਹ 'ਚੋਂ ਮਾਨਤਾਨ ਕਰਾਂ। ਹਾਂਜੀ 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 ਕੋਈ ਵੀਰ ਫੋਨ ਲਾਵੇ।
ਠੀਕ ਹੈ ਭਰਾ, ਠੀਕ ਹੈ।
ਹਾਂਜੀ।
ਪੈਂਹਠ ਹਜ਼ਾਰ ਦੇ ਵਿੱਚੋਂ ਵੀਰੋ ਮਾਨਤਾਨ ਹੋ ਜਾਊਗਾ। ਵੱਛੀ ਚੰਗੀ ਆ, ਠੀਕ ਆ, ਦੂਜਾ ਸੂਆ ਤੇ ਥਣ ਭਾਂਡਾ ਚੰਗਾ ਲੱਗਾ। ਬਾਕੀ ਆ ਤੁਸੀਂ ਤਸੱਲੀ ਦੇ ਨਾਲ ਦੇਖ ਲਈ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਸੈਕਿੰਡ ਨੰਬਰ ਤੇ ਐਚ ਐਫ ਵੱਛੀ ਦਿਖਾਉਣੀ ਆ।
ਛੇ ਦੰਦ ਦਾ ਮੂੰਹ ਵੀਰ ਜੀ।
ਮੂੰਹ ਛਿੱਗੀ ਆ, ਮੂੰਹੋਂ ਛੇ ਦੰਦ ਆ ਤੇ ਦਿਨ ਅਜੇ ਵੀ ਲੈ ਜੂਗੀ।
ਹਾਂਜੀ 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 ਵੀਰ।
ਠੀਕ, ਲੈ ਜੂਗੀ ਦਿਨ,
ਭਲਾ ਭੁਲਾ ਚ ਵੱਛੀ।
ਠੀਕ ਆ। ਤੇ ਭਲਾ ਜਿਹੜੀਆਂ ਦੋਸਤੋ ਜ਼ਰੂਰ ਹੈਗੀਆਂ ਤੇ ਮੂੰਹੋਂ ਛੇ ਦੰਦ ਆ। ਪਹਿਲਾ ਸੂਆ ਜੀ,
ਹਾਂਜੀ ਜੀ ਵੀਰ, ਪਹਿਲਾ ਜਾਪਦਾ।
ਪਹਿਲਾ ਹੀ ਹੈ।
ਹਾਂਜੀ।
ਤੇ ਪਹਿਲਾ ਸੂਆ ਦੋਸਤੋ ਬੋਦੀ ਵਾਲੀ ਵੈੜ ਆ, ਪੂਰੀ ਜਾਤ ਜੂਤ ਵਾਲੀ ਆ, ਠੀਕ ਹੈ।
ਨਸਲ ਨੁਸਲ
ਨਸਲ ਵੀਰਾਂ ਦਾ ਵੀ ਇਹ ਵੀ ਪੂਰੀ ਆ ਤੇ ਕੱਦ ਕਾਠ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ। ਖੋਲ ਕੇ ਨੂੰ ਬਾਈ ਅਮਰਤ ਦਿਖਾਈਏ ਤਸੱਲੀ ਦੇ ਨਾਲ। ਬਾਕੀ ਅਗਲੇ ਪਿਛਲੇ ਥਣਾਂ ਦਾ ਜਿਹੜਾ ਗੈਪ ਆ ਉਹ ਵੀ ਚੰਗਾ ਹੈ, ਠੀਕ ਆ। ਤੇ
ਆ ਬੋਲ।
ਆਹ ਵੇਖੋ ਮੂੰਹ ਮੱਥਾ, ਠੀਕ ਆ ਜੀ, ਛੋਟਾ ਜਿਹਾ ਕੰਨ ਆ ਬਿਲਕੁਲ।
ਹਾਂਜੀ। ਇੱਕ ਨਾ ਪੱਕੇ ਥਾਂ ਤੇ ਰਹੀ, ਪੈਰਾਂ ਦੀ ਔਲ ਜੀ ਮਨਾਉਂਦੀ ਥੋੜਾ।
ਹਾਂ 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 ਦਿਨ ਅਜੇ ਕੱਢੂਗਾ ਕੋਈ ਪੰਜ ਸੱਤ ਪੰਜ ਸੱਤ ਦਿਨ।
ਹਾਂਜੀ ਵੀਰ ਜੀ, ਇੰਨੇ ਕੁ ਖੜੂਗੀ ਆਰਾਮ ਨਾਲ, ਪੰਜ ਛੇ ਦਿਨ ਤੇ ਲਊਗੀ ਨਾ।
ਠੀਕ ਹੈ ਜੀ, ਪੰਜ ਛੇ ਦਿਨ, ਇੱਕ ਹਫਤਾ ਜਿਹੜਾ ਸਮਾਂ ਹਜੇ ਲੈ ਜੂਗੀ, ਠੀਕ ਹੈ। ਤੇ ਕੱਦ ਕੁੱਦ ਪੂਰਾ ਹੈਗਾ, ਕਿਉਂਕਿ ਬਹੁਤੇ ਵੀਰਾਂ ਨੇ ਆਖਣਾ ਵੀ ਕੱਦ ਦੀ ਜ਼ਰੂਰ ਦੱਸਿਆ ਕਰੋ ਵੀ ਕੱਦ ਕਾਠ ਫੁੱਲ ਵੱਡੀ ਹਾਈਟ ਆ, ਠੀਕ ਆ।
ਉਹ ਵੀ ਠੰਡੀ ਧੀਰੀ,
ਤੇ ਠੰਡੀ ਧੀਰੀ ਵੀ ਆ, ਵੇਖ ਸਕਦੇ ਹੋ ਤੁਸੀਂ।
ਉਹ ਬਹੁਤ ਜ਼ਿਆਦਾ ਠੰਡੀ ਵੇਖੋ। ਇਹ ਨਹੀਂ ਇੱਥੋਂ ਲੱਤਾਂ ਬਣਾ ਖਿੱਚੀ ਜਾਓ ਇਹਦੀ, ਬਹੁਤ ਜ਼ਿਆਦਾ ਵੱਛੀ ਠੰਡੀ।
ਹੂੰ ਲਓ ਵੀ, ਬਾਕੀ ਸੋਹਣੀ ਵੰਡ ਆ ਦੋਸਤੋ ਥਣਾਂ ਦੀ। ਅਗਲੇ ਥਣਾਂ ਦਾ ਵੀ ਬਿਲਕੁਲ ਪਕੜ ਜਿਹੜੀ ਆ, ਕਿਉਂਕਿ ਪਹਿਲਣ ਵੱਛੀ ਸੂਣੀ ਆ, ਠੀਕ ਆ। ਤੇ ਥਣ ਬਿਲਕੁਲ ਜਿਹੜਾ ਤੁਸੀਂ ਗਿਣ ਸਕਦੇ ਹੋ ਵੀ ਹੱਥੀ ਚਵਾਈ ਵਧੀਆ ਕਰਾ ਦੂਗੀ, ਵੀ ਬਾਹਲਾ ਨਹੀਂ ਹੈਗਾ, ਛੋਟਾ ਜਿਹਾ ਥਣ ਨਹੀਂ ਕਵਾਂਗੇ ਮਗਰਲੇ, ਵੀ ਹੱਥੀ ਚਵਾਈ ਹੋ ਜਾਊਗੀ, ਠੀਕ ਆ।
ਐ ਵਧੀਆ ਚਵਾਈ ਵਾਲਾ।
ਆਹ ਵੇਖੋ, ਠੀਕ ਹੈ। ਤੇ ਮੂੰਹੋਂ ਛੇ ਦੰਦ ਵੱਛੀ ਆ ਦੋਸਤੋ, ਤੇ ਕੱਦ ਬਹੁਤ ਵੱਡਾ ਹੈਗਾ, ਕੱਦ ਕਾਠ ਚੰਗਾ ਸੋਹਣਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ।
ਵਜਨ ਲੋਡ ਵਾਲੀ।
ਤੇ ਫੁੱਲ ਵੱਡੀ ਹਾਈਟ ਆ। ਤੇ ਅਮਰਤ, ਕਿੱਥੋਂ ਕੁ ਤੱਕ ਵੀਰ ਲੈਣ ਲੈਣ ਦੇਣ ਦਾ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, ਪਚਵੰਜਾ ਪੰਜਾਹ ਵੀ, ਪੰਤਾਲੀ ਦੀ ਦੇਵਾਂਗੇ।
ਹਾਂ ਨਾ ਵਾਲੀ ਗੱਲਬਾਤ।
ਹਾਂ, ਵੀਹ ਕਿਲੋ ਅਸੀਂ ਦੁੱਧ ਚਵਾਉਣਾ, ਤੁਹਾਨੂੰ ਪਤਾ ਯਾਦ ਨਸਲ ਹੈਗੀ।
ਬਿਲਕੁਲ ਬਿਲਕੁਲ, ਠੀਕ ਹੈ ਭਰਾ।
ਹਾਂਜੀ ਹਾਂਜੀ।
ਪੰਤਾਲੀ।
ਬਾਜ਼ਾਰ ਦੇ ਹਿਸਾਬ ਨਾਲ ਵੀਰ ਜੀ, ਤੁਹਾਨੂੰ ਪਤਾ ਬਾਜ਼ਾਰ ਬਹੁਤ ਤੇਜ਼ ਚੱਲਣ ਦਿਆ ਐਤਕੀ।
ਹੂੰ
ਬਾਜ਼ਾਰ ਦੇ ਹਿਸਾਬ ਨਾਲ ਬਹੁਤ ਜਾਇਜ਼ ਰੇਟ ਆ ਇਹਦਾ।
ਵੱਛੀਆਂ ਚਾਹੇ ਵਹਿੜਾਂ ਗਾਵਾਂ ਦੇ ਖਲੋਣ ਨਹੀਂ ਮਿਲਣ ਡਿਆ, ਠੀਕ ਆ।
ਬਸ ਬਸ ਵੀਰ ਜੀ, ਤੁਹਾਨੂੰ ਦੱਸਿਆ ਕਿ ਵੈੜਾਂ ਮਗਰੋਂ ਲਿਆਈ ਦੀਆਂ, ਪਹਿਲੋਂ ਉਤਰਦੀਆਂ ਵਿਕ ਜਾਂਦੀਆਂ। ਆਪਾਂ ਕਿੰਨੀ ਵਾਰਾਂ ਕਾਲ ਕੀਤੀ ਤੁਹਾਨੂੰ।
ਗੱਡੀ ਦੇ ਵਿੱਚੋਂ ਲਾਹੁਣ ਨਹੀਂ ਦਿੰਦੇ ਵੀਰ।
ਹਾਂਜੀ ਹਾਂਜੀ।
ਕਈ ਥਾਵਾਂ ਤੇ ਇਹੋ ਅੱਡੇ ਟਿਕਾਣਿਆਂ ਦਾ ਹਾਲ ਆ ਵੀ ਪਸ਼ੂ ਉਤਰਦਾ ਥਾਂ ਟਿਕਾਣੇ ਤੇ ਬਾਅਦ ਚ ਆ, ਤੇ ਭੈਣ ਭਰਾ ਪਹਿਲਾਂ ਖੜੇ ਅੱਗੇ ਬੁੱਚਣ ਵਾਲੇ।
ਹਾਂਜੀ ਹਾਂਜੀ। ਵੀਰ ਜੀ, ਮੈਂ ਤੁਹਾਨੂੰ ਦੱਸਣ ਦਿਆਂ, ਵੈੜਾਂ ਕੱਲ ਆਪਣੇ ਤੋਂ ਗੱਭਣਾਂ ਹੈਗੀਆਂ ਦੋ ਤੇ ਵੇਚ ਗਈਆਂ।
ਹੂੰ ਹੂੰ ਹਾਂ,
ਤੁਹਾਨੂੰ ਮੈਂ ਤਾਂ ਰਾਤ ਫੋਨ ਤਾਂਹੀਓ ਕੀਤਾ ਸੀ ਆਪਾਂ ਕਾਲ ਕੀ ਆਪਣੇ ਡੰਗਰ ਆਉਣੇ ਆ ਤੇ ਆਪਾਂ ਵੀਡੀਓ ਪਾਉਣੀ।
ਬਿਲਕੁਲ ਬਿਲਕੁਲ ਬਿਲਕੁਲ,
ਸ਼ਾਮ ਵੈੜਾਂ ਹੈਗੀਆਂ, ਸ਼ਾਮੀ ਵੇਚ ਗਈਆਂ ਦੋ ਵੈੜਾਂ ਬਹੁਤ ਚੰਗੀਆਂ ਸੀ ਗੱਭਣਾਂ ਵੱਡੀਆਂ।
ਠੀਕ ਹੈ ਭਰਾ। ਲਓ ਵੀ ਦੋਸਤੋ, ਸੁਥਰੀਆਂ ਵਹਿੜਾਂ ਨੇ ਦੋ ਤਾਂ ਤੁਹਾਨੂੰ ਆਪਾਂ ਜਿਹੜੀਆਂ ਦਿਖਾਤੀਆਂ, ਬਿਲਕੁਲ ਸਾਫ਼ ਸੁਥਰੀਆਂ ਵਹਿੜਾਂ ਨੇ। ਤੇ ਇੱਕ ਤੁਹਾਨੂੰ ਜਰਸੀ ਦਿਖਾਈ ਸੀ, ਤੇ ਆਹ ਥਣ ਦੇ ਬਾਅਦ ਤੁਸੀਂ ਵੇਖ ਲਓ ਤਸੱਲੀ ਦੇ ਨਾਲ ਵੀ ਪੂਰਾ ਥਣ ਵੀ ਵਧੀਆ ਤੇ ਹੱਥੀ ਚੁਬਾਈ ਵਾਲਾ ਥਣ ਆ। ਵੀ ਇੱਥੇ ਆ ਕੇ ਵੀਰ ਕੋਈ ਨਿਰਾਸ਼ ਨਹੀਂ ਹੁੰਦਾ ਵੀ ਸੌਦਾ ਕਰਕੇ ਇੱਥੇ ਆਣ ਕੇ ਸੋਚੇ, ਇਹਦੇ ਸੋਚਾਂ ਦੇ ਵਿੱਚ ਪੈ ਜਾਓ ਤੁਸੀਂ ਵੀ ਉੱਪਰ ਛੋਟਾ ਕੱਦ ਨਿਕਲ ਆਇਆ ਵੀ ਵੀਰ ਨੇ ਵੱਡਾ ਵਿਖਾਤਾ ਕਰਕੇ। ਵੀ ਜਿਹੜੀ ਵੱਡੀ ਆ ਦੋਸਤੋ ਵੱਡੀ ਕਹੀ ਜਾਊਗੀ, ਜਿਹੜੀ ਮੀਡੀਅਮ ਹਾਈਟ ਦੇ ਵਿੱਚ ਆ ਉਹਨੂੰ ਮੀਡੀਅਮ ਕਿਹਾ ਜਾਊਗਾ। ਜਰਸੀ ਪੰਜਾਬ ਦੀ ਆ, ਬਾਕੀ ਥਣ ਚੱਡੇ ਦੀ ਬੜੀ ਸਫਾਈ ਆ, ਠੀਕ ਆ। ਤੇ ਇਹਦਾ ਪੰਤਾਲੀ ਹਜ਼ਾਰ ਆ, ਵਿੱਚੋਂ ਛੋਟ ਛਾਪਾ ਹੋ ਜਾਊਗਾ ਮੌਕੇ ਤੇ, ਕਿਉਂ ਜੀ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਅੰਮ੍ਰਿਤ, ਪਿਛਲੇ ਬੰਨੇ ਇੱਕ ਹੋਰ ਬੱਚੀ ਜਿਹੜੀ ਆ, ਇਹ ਬਹਿੜ ਸ਼ਾਹੀ ਆ, ਦੂਜਾ ਸੂਆ ਤੇ
ਇਹ ਸਾਹੀਵਾਲ ਦੂਜਾ ਸੂਆ ਵੀਰ ਜੀ। ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ, ਡਾਕਟਰ ਆਪਦਾ ਵੀ ਲਿਆ ਕੇ ਚੈੱਕ ਕਰਾ ਸਕਦਾ, ਆਪਣੀ ਇੱਥੋਂ ਤਸੱਲੀ ਕਰਾਵੇ ਡਾਕਟਰ। ਜੇ ਨਹੀਂ ਆਉਂਦਾ ਕੋਈ ਤੇ ਆਪਾਂ ਇੱਥੋਂ ਡਾਕਟਰ ਦੇ ਚੈੱਕ ਕਰਾਵਾਂ, ਜਿਹੜਾ ਡਾਕਟਰ ਨਾਲ ਚੈੱਕ।
ਸੱਤ ਮਹੀਨੇ ਦੀ ਗੱਭਣ ਤੇ ਦੁੱਧੋਂ ਡਰਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੁੱਧੋਂ ਡਰਾਈ, ਤੁਹਾਨੂੰ ਪਤਾ ਦੋ ਮਹੀਨੇ ਰਹੇ।
ਅੱਗੇ ਸੂਆ ਦੂਜਾ ਕਿ ਤੀਜਾ ਮੰਨੀ ਇਹਨੂੰ?
ਦੂਜਾ ਮੰਨ ਲੈ, ਤੀਜਾ ਮੰਨ ਲੈ, ਪਰ ਦੂਜਾ ਆਂਦੇ।
ਦੂਜਾ ਕਹਿੰਦੇ ਆ, ਹੋ ਸਕਦਾ ਵੀ ਤੀਜਾ ਸੂਆ ਅੱਗੇ ਸੂਣਾ ਹੋਵੇ, ਠੀਕ ਆ।
ਹਾਂਜੀ ਹਾਂਜੀ। ਹਾਂਜੀ
ਇਹ ਭੈਣ ਭਰਾਵਾਂ ਤੇ ਛੱਡਦੇ ਨੇ, ਜਿਹੜੀ ਆਪਦੀ ਸੋਚ ਸਮਝ ਨਾਲ ਮੰਨ ਲੈਣ, ਠੀਕ ਆ।
ਹਾਂਜੀ ਵੀਰ ਜੀ, ਹਾਂਜੀ।
ਤੇ ਦੁੱਧੋਂ ਡਰਾਈ ਆ ਤੇ ਸੱਤ ਮਹੀਨੇ ਵੀ ਤੁਸੀਂ ਚੈੱਕ ਕਰਾਈ ਆ, ਅਗਲਾ ਕੋਈ ਵੀ ਰਸਾਈ ਬਿਆਨਾ ਕਰਕੇ ਆਪਦਾ ਚੈੱਕ ਕਰਾ ਲੇ।
ਹਾਂਜੀ ਹਾਂਜੀ। ਆਪ ਵੀਰ ਜੀ ਜ਼ਰੂਰ, ਕਿਉਂਕਿ ਪੈਸੇ ਦੇਣੇ ਆ, ਆਪਦੀ ਤਸੱਲੀ ਕਰਨ ਆ ਗਏ ਇੱਥੇ।
ਹੂੰ ਬਿਲਕੁਲ
ਹਾਂਜੀ। ਗੱਭਣ ਪਸ਼ੂ ਆ ਜਿਹੜਾ, ਉਹਨੂੰ ਪਾਸ ਕਰਨ, ਤਸੱਲੀ ਕਰਕੇ ਸੌਦਾ ਕਰ ਸਕਦੇ ਆਗੇ।
ਬਿਲਕੁਲ। ਤੇ ਅਮਰ ਤੋਂ ਵੀ ਲੈਣ ਦੇਣ ਇਹਦਾ ਇਸ ਕੱਚੀ ਬੈੜ ਦਾ?
ਵੀਰ ਜੀ, ਇਹਦਾ ਲੈਣ ਦੇਣ ਮੁੱਲ ਤੇ ਵੀਹ ਆ, ਇਹ ਸਤਾਰਾਂ ਨਹੀਂ ਦਵਾਂ।
ਹਾਂ, ਸਤਾਰਾਂ ਦੀ ਬਈ, ਮਤਲਬ ਕਿ ਸੰਨ ਚ
ਹਾਂਜੀ, ਤੇ ਪੈਂਤੀ ਹਜ਼ਾਰ ਦੀ ਵੱਛੀ ਤਿਆਰ ਹੋਈ ਆ, ਤੁਹਾਨੂੰ ਪਤਾ ਵੀਰ ਜੀ ਦੋ ਮਹੀਨੇ ਸਾਂਭਣੀ ਪੈਣੀ।
ਦੋ ਮਹੀਨੇ ਸਾਂਭਣੀ ਪੈਣੀ ਆ, ਦੋ ਮਹੀਨੇ ਸਾਂਭਣੀ ਪੈਣੀ ਆ ਭਰਾਵੋ।
ਹਾਂਜੀ ਹਾਂਜੀ।
ਜੂਨ ਮਈ ਹਜੇ ਬਿਲਕੁਲ ਆਪਾਂ ਜਿਵੇਂ ਬਿਲਕੁਲ ਜੂਨ ਸਟਾਰਟ ਚੱਲਦਾ ਪਿਆ, ਤੇ ਜੂਨ ਤੇ ਜੁਲਾਈ, ਜੁਲਾਈ ਦੇ ਐਂਡ ਦੇ ਪੱਖ ਤੇ ਅਗਸਤ ਦੇ ਸਟਾਰਟਿੰਗ ਤੇ ਜਿਹੜੀ ਇਹ ਵਹਿੜ ਹੁੰਦੀ ਹੈ, ਠੀਕ ਆ।
ਪਿਓਰ ਸਾਹੀਵਾਲ।
ਤੇ ਥੋੜ੍ਹਾ ਜਿਹਾ ਮਤਲਬ ਕਿ ਗਰਮੀ ਦਾ ਵੈਸੇ ਮਾਹੌਲ ਚੱਲ ਹੋਵੇਗਾ। ਤੇ ਕਰੋਸ ਅੰਗ ਦੇ ਵਿੱਚ ਆ ਸਾਹੀਵਾਲ, ਬਿਲਕੁਲ ਤੁਸੀਂ ਵੇਖ ਸਕਦੇ ਹੋ ਲੰਬੇ ਧੁੰਨ ਵਾਲੀ ਆ। ਤੇ ਖੋਲ ਕੇ ਤੋੜ ਕੇ ਦਿਖਾ ਦਿੰਦੇ। ਤਿੱਪਣ ਚੌਂ ਥਣਾਂ ਦੇ ਵਿੱਚ ਓਕੇ ਆ।
ਐ ਵੀਰ ਜੀ, ਓਕੇ।
ਅੱਛਾ ਅੱਛਾ, ਆਹ ਵੇਖੋ ਜੀ,
ਚਲੋ ਇਹ ਤੁਰੀ ਵੱਛੀ ਉਦਾਂ ਵੇਖਿਓ।
ਠੀਕ ਆ।
ਚਲੋ ਆਪਾਂ ਨੇ
ਮੁੱਲ ਜਿਹੜਾ ਵੀਹ ਹਜ਼ਾਰ ਆ ਦੋਸਤੋ, ਸਤਾਰਾਂ ਹਜ਼ਾਰ ਜਿਹੜੀ ਹਾਂ ਨਾ ਜਿਹੜੀ ਉਹ ਸਤਾਰਾਂ ਹਜ਼ਾਰ ਆ, ਠੀਕ ਆ। ਤੇ ਕੱਦ ਬੇਸ਼ੱਕ ਤੁਸੀਂ ਦਰਮਿਆਨਾ ਸਮਝ ਕੇ ਲੈ ਕੇ ਜਾ ਸਕਦੇ ਹੋ ਵੀ ਮੀਡੀਅਮ ਤੋਂ ਛੋਟੇ ਛੋਟੇ ਕੱਦ ਕਾਠ ਦੇ ਵਿੱਚ ਆ। ਬੇਲ ਵੀ ਬਿਲਕੁਲ ਘੱਟ ਹੈਗੀ ਆ, ਪਰ ਜਿਹੜਾ ਪਸ਼ੂ ਆ ਦੋਸਤੋ ਸਤਾਰਾਂ ਹਜ਼ਾਰ ਦੇ ਵਿੱਚ ਦੋ ਮਹੀਨੇ ਸਾਂਭਣ ਦੀ ਲੋੜ ਆ। ਅੱਗੇ ਬਿਲਕੁਲ ਤਿਆਰੀ ਦੇ ਵਿੱਚ ਉਤਰ ਆਊਗੀ ਹੋਰ ਡੇਢ ਮਹੀਨੇ ਤੱਕ। ਬਾਕੀ ਛੋਟਾ ਮੁੱਲ ਆ ਦੋਸਤੋ, ਘੱਟੋ ਘੱਟ ਵੀ ਆਪਦੇ ਹੱਥੀਂ ਆਪਾਂ ਥੋੜ੍ਹੀ ਜਿਹੀ ਹੋਰ ਕੇਅਰ ਕਰ ਸਕਦੇ ਹਾਂ, ਕਿਉਂਕਿ ਬਿਲਕੁਲ ਜਿਹੜਾ ਪਸ਼ੂ ਸੂਣ ਦੇ ਲਾਗੇ ਹੁੰਦਾ, ਥੋੜ੍ਹੀ ਜਿਹੀ ਆਪਾਂ ਵਧੀਆ ਕੇਅਰ ਕਰ ਲਈਏ ਅਤੇ ਰਾਜੀ ਕਰ ਲਈਏ, ਹੋ ਸਕਦਾ ਵੀ ਚੰਗਾ ਅੱਗੇ ਮਿਲਕ ਪਾ ਸਕਦੀ ਆ, ਠੀਕ ਆ। ਅਤੇ ਸੂਆ ਦੂਜਾ ਕੋਈ ਮੰਨ ਸਕਦਾ, ਕੋਈ ਵੀਰ ਤੀਜਾ ਮੰਨ ਸਕਦਾ, ਬਾਕੀ ਫੇਸ ਕੁਆਲਿਟੀ ਚੰਗੀ ਆ, ਠੀਕ ਆ। ਮੂੰਹ ਮੱਥਾ ਵੇਖੋ, ਠੀਕ ਆ,
ਝੋਟੀ ਕੱਦ ਬੁੱਤ ਵਾਲੀ, ਪਰ ਹੁਣ ਆਹ ਚੱਕਰ ਬਣ ਗਿਆ।
ਦੇਖੇ। ਤੇ ਆਹ ਜਿਹੜੀ ਦੋਸਤੋ ਝੋਟੀ ਆ, ਫਿਲਹਾਲ ਇਹ ਬਕਾਊ ਹਜੇ ਤਾਂ ਨਹੀਂ ਵੀਰ ਕਰਦੇ, ਪਰ ਵੇਰਵਾ ਪਾ ਦਿੰਦੇ ਆ। ਫੁੱਲ ਵੱਡੇ ਕੱਦ ਬੁੱਤ ਦੀ ਆ, ਕੱਦ ਕਾਠ ਬਹੁਤ ਵੱਡਾ ਤੇ ਥੱਲੇ ਬੱਚਾ ਕੱਟੀ ਜਾਂਦੀ, ਠੀਕ ਆ। ਫੀਮੇਲ ਫੀਮੇਲ ਕਾਫ ਆ, ਥੱਲੇ ਇੱਕ ਰੰਗ ਜਿਹੜੀ ਕੱਟੀ ਆ, ਠੀਕ ਆ।
ਮੈਂ ਕੱਟੀ ਪਿਓਰ।
ਤੇ ਸੂਈ ਸੀਗੀ ਵੀਰਾਂ ਦਾ ਵੀ ਗਿਆਰਾਂ ਬਾਰਾਂ ਲੀਟਰ ਬੌਲੇ ਤੇ ਮਤਲਬ ਵੀ ਚੱਲਦੀ ਪਈ ਸੀਗੀ। ਤੇ ਫਿਲਹਾਲ ਥੋੜ੍ਹਾ ਟੈਂਪਰੇਚਰ ਹੋਣ ਕਰਕੇ, ਬੁਖਾਰ ਹੋਣ ਕਰਕੇ ਜਿਹੜੀ ਇਹ ਥੋੜ੍ਹਾ ਦੱਬਾ ਜਿਹਾ ਵੱਜ ਗਿਆ ਪਸ਼ੂ ਨੂੰ ਤੇ ਪੱਠੇ ਪੁੱਠੇ ਘੱਟ ਚੁੱਕਦੀ ਆ। ਤੇ ਜਦੋਂ ਬਿਲਕੁਲ ਸੈੱਟ ਹੋ ਗਿਆ ਪਸ਼ੂ ਇਹ, ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਤੇ ਇਹ ਸੂਈ ਨੂੰ ਕਿੰਨਾ ਕੁ ਦਿਨ ਹੋ ਗਿਆ ਜੀ ਝੋਟੀ ਨੂੰ?
ਵੀਰ ਜੀ, ਇਹਨੂੰ ਦਸ ਕੁ ਦਿਨ ਹੀ ਹੋਏ ਆ ਜੀ।
ਦਸ ਕੁ ਦਿਨ ਹੀ ਹੋਏ ਸੀ।
ਹਾਂਜੀ ਹਾਂਜੀ।
ਕੱਲ੍ਹ ਪਰਸੋਂ ਦੀ ਢਿੱਲੀ ਹੋਈ ਕਿ ਅੱਜ ਭਲਕੇ?
ਨਹੀਂ, ਕੱਲ ਹੋਈ ਵੀਰ ਜੀ ਤੜਕੇ, ਬੁਖਾਰ ਬਹੁਤ ਜ਼ਿਆਦਾ ਇੱਕ ਸੌ ਸੱਤ ਹੋਇਆ। ਮੈਂ ਆਖਾਂ ਤੁਹਾਨੂੰ, ਮੈਂ ਕਹਿ ਦਿਆਂ ਥੋੜਾ।
ਹੋ ਸਕਦਾ ਵੀ ਜੇ ਕਿਸੇ ਨੇ, ਹੋ ਸਕਦਾ ਜਿੱਥੋਂ ਤੁਸੀਂ ਲੈ ਕੇ ਆਂਦੀ ਆ ਤੇ ਲਿਆਂਦੇ ਆਪਾਂ ਨੂੰ ਆਈ ਨੂੰ ਕਿੰਨਾ ਚਿਰ ਹੋ ਗਿਆ ਆਪਣੇ ਕੋਲ?
ਹਾਂ, ਹਾਂਜੀ ਹਾਂਜੀ। ਆਪਣੇ ਤੋਂ ਪਰਸੋਂ ਆਈ ਵੀਰ ਜੀ, ਦੁੱਧ ਮਤਲਬ ਉਦਣ ਦਾ ਦਸ ਕੁ ਕਿਲੋ, ਦੋ ਕਿਲੋ ਦੁੱਧ ਵੀ ਵਧੀ ਸੀ ਝੋਟੀ ਆ ਕੇ।
ਕਈ ਨਾ ਪਸ਼ੂ ਬੌਲਾ ਬੂਲਾ ਪੂਰਾ ਕੱਢਣ ਕਰਕੇ ਵੀ ਹੋ ਸਕਦਾ ਵੀ ਕੋਈ ਗੱਲ ਬਣ ਗਈ ਹੋਵੇ ਅਣਜਾਣ ਬੰਦੇ ਦੀ।
ਹਾਂ ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ। ਝੋਟੀ ਤੁਹਾਨੂੰ ਪਤਾ ਕੱਦ ਬੁੱਤ ਵਾਲੀ, ਇੱਧਰ ਦੀ ਝੋਟੀਆਂ ਦੇ ਬੇਲ ਨਹੀਂ ਹੈਗੀ, ਕਿੱਡੀ ਬੇਲ ਬੂਲ ਹੱਥ ਜਿੱਡੀ ਝੋਟੀ।
ਹਾਂ, ਬੇਲ ਵੀ ਜਿਹੜੀ ਆ ਦੋਸਤੋ ਬੜੀ ਆ, ਉੱਚੇ ਵੱਡੇ ਕੱਦ ਦੀ ਆ।
ਹਾਂਜੀ
ਇੱਕ ਵੇਰਵਾ ਪਾਤਾ, ਜੇ ਕਿਸੇ ਨੂੰ ਪਸੰਦ ਆਵੇ ਤਾਂ ਤੁਸੀਂ ਖਰੀਦ ਸਕਦੇ ਹੋ। ਮੁੱਲ ਜਿਹੜਾ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਠੀਕ ਆ।
ਹਾਂਜੀ। ਇਹਦਾ ਮੁੱਲ ਵੀਰ ਜੀ ਉਦੋਂ ਕਰਾਂਗੇ, ਤੁਹਾਨੂੰ ਪਤਾ ਝੋਟੀ ਵੱਡੀ ਆ, ਮੁੱਲ ਵੀ ਵੱਡਾ ਹੋਣਾ, ਪਰ ਦੁੱਧ ਕਰਕੇ।
ਹਾਂ, ਦੁੱਧ ਕਰਕੇ।
ਹਾਂਜੀ
ਚਲੋ ਹੁਣ ਆਪਣਾ ਚਲੋ ਵੇਰਵਾ ਪਾਉਣਾ ਮਤਲਬ ਸੀਗਾ ਵੀ।
ਹਾਂਜੀ।
ਬਾਕੀ ਦੋਸਤੋ ਆਹ ਤਿਆਰ ਬਰ ਤਿਆਰ ਪਸ਼ੂ ਜਿਹੜੇ ਹੈਗੇ ਆ, ਦੋ ਵਹਿੜਾਂ ਨੇ ਅੱਗੇ ਬਿਲਕੁਲ ਰੈਡੀ ਨੇ, ਜਿਹੜੀਆਂ ਕੁਝ ਕੁ ਦਿਨਾਂ ਤੱਕ ਸੂਣ ਦੇ ਵਿੱਚ ਤਿਆਰੀ ਆ। ਤੇ ਇੱਕ ਕੱਚੀ ਵਹਿੜ ਦਿਖਾਤੀ ਹੈ ਛੋਟੇ ਭਾਅ ਪੜਤੇ, ਜਿਹੜੇ ਛੋਟੇ ਫਾਰਮਰ ਵੀਰਾਂ ਨੇ ਛੋਟ ਥੋੜ੍ਹਾ ਜਿਹਾ ਮੁੱਲ ਲਾਉਣਾ, ਸਤਾਰਾਂ ਹਜ਼ਾਰ ਦੇ ਵਿੱਚ ਮਿਲ ਜੂਗੀ। ਸੱਤ ਮਹੀਨੇ ਦੀ ਗੱਭਣ ਚੈੱਕ ਪਾਸ, ਆਪਣਾ ਡਾਕਟਰ ਨਾਲ ਲੈ ਕੇ ਆ ਸਕ ਆ ਕੇ ਜਾਂ ਬਿਲਕੁਲ ਲੋਕਲੋਂ ਡਾਕਟਰ ਤੁਸੀਂ ਲੈ ਕੇ ਤਸੱਲੀ ਕਰ ਸਕਦੇ ਹੋ। ਤੇ ਅਮਰਤ ਵੀਰ, ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦਈਏ।
ਵੀਰ ਜੀ, ਆਪਣਾ ਨੰਬਰ ਹੈਗਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ।
ਠੀਕ ਆ ਜੀ, ਦੋਨੋਂ ਨੰਬਰ ਹੈ ਜੀ।
ਹਾਂਜੀ ਹਾਂਜੀ, ਦੋਨੇ ਨੰਬਰ ਤੇ WhatsApp ਚੱਲਦਾ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਅਮਰਤਪਾਲ, ਪਿੰਡ ਘੜਕਾ, ਚੰਬਾ ਪਿੰਡ ਬਿਲਕੁਲ ਨਾਲ ਆ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਕਰਨੀ ਹੈ ਚੋਹਲਾ ਸਾਹਿਬ, ਤੁਸੀਂ ਲੋਕੇਸ਼ਨ ਲਾ ਕੇ ਵੀ ਆ ਸਕਦੇ ਹੋ। ਚੋਹਲਾ ਸਾਹਿਬ ਆਣ ਕੇ ਤੁਸੀਂ ਕਾਲ ਕਰ ਸਕਦੇ ਹੋ, ਬਹੁਤੇ ਵੀਰਾਂ ਨੂੰ ਪਤਾ ਸਰਹਾਲੀ।
ਜਾ ਰਹੀਆਂ ਦੇਖੋ।
ਠੀਕ ਆ। ਬਾਕੀ ਜਰਸੀ ਵੱਛੀ ਕਮਾਲ ਦੀ ਆ।
ਰਬੜ ਵਾਂਗੂ ਹਵਾਨਾ ਵੜਨ ਹੁੰਦਾ ਇਹ।
ਬਿਲਕੁਲ ਬਿਲਕੁਲ, ਤੇ ਇਹਨੂੰ ਹੱਥ ਪਾ ਸਕਦੇ ਹੋ। ਰੇਟ ਭਾਅ ਪੜਤਾ ਬਿਲਕੁਲ ਜੈਨੂਅਨ ਆ, ਜਾਇਜ਼ ਰੇਟ ਭਾਅ ਪੜਤਾ। ਜੇਕਰ ਆਪਾਂ ਵੱਛੀ ਦੇ ਵੇਖੀਏ ਤੇ ਬਹੁਤ ਖੂਬਸੂਰਤ ਆ, ਠੀਕ ਆ। ਬਾਕੀ ਪੰਦਰਾਂ ਅਠਾਰਾਂ ਅਠਾਰਾਂ ਵੀਹ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ, ਹਜੇ ਇੱਥੋਂ ਢਿੱਲਾਂ ਢੁੱਲਾਂ ਹੈਗੀਆਂ ਨੇ ਵਿੱਚ ਹਵਾਨੇ ਦੇ, ਠੀਕ ਆ। ਬਾਕੀ ਆਰਡਰ ਆਰਡਰ ਕਾਫੀ ਸਾਫ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਨਹੀਂ, ਦੁੱਧ ਲਿਆ ਬਣਾ।